देखो सबसे पहला मैं खडियाल पिंड दे लगभग 56 96 परिवारਾਂ ਨੂੰ 96 ਪਰਿਵਾਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣੀ ਚਾਹਨਾਗਾ ਕਿ ਅੱਜ ਪੰਜਾਬ ਸਰਕਾਰ ਬਲੂ ਉਹਨਾਂ ਨੂੰ ਜਿਹੜੇ ਮਾਲਕਾਨਾ ਹੱਕ ਮਿਲੇ ਨੇਗੇ ਪਲਾਟ ਜਿਹੜੇਉਂ ਜਾਰੀ ਕੀਤੇ ਗਏ ਨੇਗੇ ਆ ਸੰਦ ਜਿਹੜੀ ਆ ਬਣ ਕੇ ਤਿਆਰ ਹੋਈ ਹੈਗੀ ਆ ਮੈਂ ਉਹਦੀ ਕਾਪੀ ਦਿਖਾ ਰਿਹਾਗਾ ਸੰਦ ਜਿਹੜੀ ਆ ਅੱਜ 96 ਪਰਿਵਾਰਾਂ ਨੂੰ ਮਾਲਕੀ ਦੇ ਹੱਕ ਮਿਲਣਗੇ ਉਹ ਆਪਣੇ ਘਰ ਦੇ ਅੰਦਰ ਬੜੇ ਆਰਾਮ ਦੇ ਨਾਲ ਬਗੈਰ ਕਿਸੇ ਤੇ ਡਰ ਪੈਦੇ रह ਸਕਦੇ ਨਹੀਂ ਕਿ ਜਿਹੜੇ ਪਲਾਟ ਅਸੀਂ ਅਲਾਟ ਕੀਤੇ ਨੇ ਸਾਡੇ ਸੁਬੂਚੀ ਪੰਚਾਇਤ ਨੇ ਮਤਾ ਪਾਇਆ ਸੀ ਅੱਜ ਜਿਹੜਾ ਉਹ ਮਾਲਕਨਾਂ ਹੱਕ ਸਾਰਿਆਂ ਨੂੰ ਸੀ ਦਿੱਤੇ ਨਹੀਂ ਇਹ 1988 ਤੋਂ ਇਹਨਾਂ ਦੀ ਮੰਗ ਚੱਲੀ ਆਉਦੀ ਸੀ ਪਿੰਡ ਦੀ ਕਈ ਪੀੜ੍ਹੀਆਂ ਮੈਂ ਸਮਝਦਾ ਗੁਜ਼ਰ ਗਈਆਂ ਮਾਲਕਨਾਂ ਹੱਕ ਲੈਣ ਤੇ ਦੇ ਅਦਲ ਮੈਂਤ ਕਰਦੇ ਕਰਦੇ 1988 ਤੋਂ ਚੱਲੀ ਆਉਂਦੀ ਗੱਲ ਸੀ ਜਿਹੜੀ ਕਿ ਹੁਣ 2025 ਚ ਆਮ ਆਦਮੀ ਪਾਰਟੀ ਦੀ ਸਰਕਾਰ ਦਸਵੇਂ ਪੂਰੀ ਹੋਈ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸਮੇਂ ਕਾ ਪੂਰੀ ਹੋਈ ਆ ਸੋ ਮੈਂ ਜਿੱਥੇ ਸਾਰੇ ਮੇਰੀਆਂ ਮਾਮਾ ਪੈਣਾ ਬਜ਼ੁਰਗਾਂ ਨੂੰ ਮੁਬਾਰਕਬਾਦ ਦਿੰਨਾਗਾ ਉੱਥੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾਗਾ ਕਿ ਉਹਨਾਂ ਨੇ ਅੱਜ ਗਰੀਬਾਂ ਦੀ ਜਿਹੜੀ ਬਾਘੀ ਫੜੀਆ ਇਹਨਾਂ ਨੂੰ ਅੱਜ ਛੱਤ ਜਿਹੜੀ ਉਹ ਨਸੀਬ ਹੋਈ ਆ ਸਰ ਮੈਂ ਸਾਬ ਤੁਸੀਂ ਸਪੀਚ ਚ ਦੱਸ ਰਹੀ ਸੀ ਕਿ ਉਹ ਕਰੈਕਸ਼ਨ ਰਹਿ ਗਈ ਸੀ ਲੇਕਿਨ ਉਹਨੇ ਵਾਪਸ ਵੀ ਆਣ ਦਿੱਤੀ ਫਾਈਲ ਉੱਥੇ ਪਾਸ ਬਿਲਕੁਲ ਕਈ ਸਾਡੀ ਟੀਮ ਬੜੀ ਗਹਿਨਤੀ ਆ ਸਰਪੰਚ ਸਹਿਬਾਨ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਸਾਡੇ ਜਿੰਨੇ ਵੀ ਮੇਦਾਨ ਬੈਠੇ ਚੇਅਰਮੈਨ ਸਹਿਬਾਨ ਨੇ ਸਾਡੇ ਲੱਗੇ ਰਹੇ ਔਰ ਅਲਟੀਮੇਟ ਜਿਹੜਾ ਇਹਨਾਂ ਨੂੰ ਅੱਜ ਸੁਭਾਗਾ ਦਿਨ ਪ੍ਰਾਪਤ ਹੋਇਆ ਕਿ ਇਹਨਾਂ ਨੂੰ ਅੱਜ ਮਾਲਕਾਨਾ ਹੱਕ ਮਿਲ ਗਏ ਨੇ ਕੁਝ ਪਲਾਟ ਰਹਿ ਗਏ ਨੇ ਕੁਝ ਪਲਾਟ ਰਹਿ ਗਏ ਨੇ ਉਹਨਾਂ ਦਾ ਪ੍ਰੋਸੈਸ ਚੱਲ ਰਿਹਾ ਉਹ ਲੇਟ ਸ਼ੁਰੂ ਹੋਇਆ ਸੀਗਾ ਉਹ ਵੀ ਬੜੇ ਜਲਦੀ ਅਸੀਂ ਤਕਸੀਮ ਕਰਾਂਗੇ ਸੀ ਕਿ ਆਈਆਈਪੀ ਦੀ ਗੱਲ ਕਰੀ ਸੀ ਸਟੂਡੈਂਟ ਇਸ ਪੁੱਛਦਾ ਸੀ ਕਿਉਂਕਿ ਪੁਰਾਣੀਆਂ ਸਰਕਾਰਾਂ ਦੇ ਸਮੇਂ ਪ੍ਰਾਈ ਜਿਹੜੇ ਸਾਡੇ ਸਰਕਾਰੀ ਸਕੂਲ ਸੀ ਉਹਨਾਂ ਦੀ ਹਾਲਾਤ ਬਹੁਤ ਮਾੜੇ ਸੀਗੇ ਕਿਤੇ ਦੁਵਾਰਾ ਨਹੀਂ ਸੀ ਗਿਆ ਕਿਤੇ ਟਾਇਲਟਸ ਨਹੀਂ ਸੀ ਕਿਤੇ ਕਮਰੇ ਨਹੀਂ ਸੀਗੇ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਿੱਖਿਆ ਤੇ ਧਿਆਨ ਦਿੱਤਾ ਗਿਆ ਸੋ ਅੱਜ ਲਗਭਗ 47 ਬੱਚੇ ਜਿਹੜੇ ਨੇ ਪੰਜਾਬ ਦੇ ਸਰਕਾਰੀ ਸਕੂਲਾਂ ਚੋਂ ਜਿਹੜੇ ਉਹ IIT ਵਰਗੀਆਂ ਵੱਡੀਆਂ ਅਹਿਮ ਇੰਸਟੀਚਿਊਸ਼ਨਾਂ ਦੇ ਅੰਦਰ ਉਹਨਾਂ ਨੂੰ ਐਡਮਿਸ਼ਨ ਮਿਲਿਆ ਦਾਖਲਾ ਮਿਲਿਆਗਾ ਸੋ ਇਥੋਂ پتہ ਲੱਗਦਾ ਕਿ ਪੰਜਾਬ ਜਿਹੜਾ ਲੋਕੇ ਪਤਰ ਜਾਗਾ ਪੰਜਾਬ ਤਰੱਕੀ ਕਰ ਰਿਹਾ ਹੈਗਾ 56000 ਤੋਂ ਉੱਪਰ ਨੌਕਰੀਆਂ ਜਿਹੜੀਆਂ ਲਗੀਆਂ ਅੱਜ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਮਿਲੀਆਂ ਨੇ ਤਾਂ ਹੀ ਅੱਜ ਪੰਜਾਬ ਦੇ ਵਿੱਚ ਜਿਹੜਾ ਪ੍ਰਵਾਸ ਹੋ ਰਿਹਾ ਸੀ ਜਿਹੜੇ ਬੱਚੇ ਬਾਹਰ ਨੂੰ ਜਾ ਰਹੇ ਸੀ ਉਹਨੂੰ ਠੱਲ ਪਈ ਔ ਰੁਕਾ ਬਟਾਈਆ ਲੋਕਾਂ ਨੂੰ ਪਤਾ ਲੱਗ ਗਿਆ ਕਿ ਪੰਜਾਬ ਦੇ ਅੰਦਰ ਵੀ ਹਰ ਰੋਜ਼ਗਾਰ ਜਿਹੜਾ ਮਿਲਣ ਲੱਗ ਗਿਆ ਕਿਸ ਤਰ੍ਹਾਂ ਦੇ ਦੇਵ ਚੀਮਾ ਸਾਹਿਬ ਜਿਹੜੇ ਸੈਂਟਰ ਸਰਕਾਰ ਦਾ ਨਰੇਗਾ ਸਕੀਮ ਦੇ ਵਿੱਚ ਜਿਹੜਾ ਸੋਧ ਕੀਤੀ ਜਾ ਰਹੀ ਹੈ ਤੁਹਾਡੇ ਪਾਰਟੀ ਵੱਲੋਂ ਕਿਹਜਾ ਉਹਦਾ ਦੇਖੋ ਜੀ ਰਾਮ ਜੀ ਸਕੀਮ ਜਿਹੜੀ ਸੈਂਟਰ ਸਰਕਾਰ ਲੈ ਕੇ ਆਈ ਹੈ ਪਹਿਲਾਂ ਨਰੇਗਾ ਨਾ ਸੀਗਾ ਨਾਮ ਨਾਲ ਸਾਨੂੰ ਕੋਈ ਨਹੀਂ ਨਾਮ ਜਿਹੜਾ ਮਰਜ਼ੀ ਬਿਉਂ ਕਿਉਂਕਿ ਭਾਰਤੀ ਜਨਤਾ ਪਾਰਟੀ ਨਾਮ ਬਦਲਣ ਦੀ ਬਾਹਰ ਆ ਗਈ ਨਾਮ ਬਦਲਦੀ ਆ ਪਰ ਲੇਕਿਨ ਇਸ ਸਕੀਮ ਦੇ ਅੰਦਰ ਸਾਰੇ ਕੰਮ ਜਿਹੜੇ ਨੇ ਉਹ ਖਤਮ ਹੋ ਗਏ ਨੇ ਕਿ ਕਹਿਣ ਨੂੰ ਤਾਂ 128 ਦਿਨਾਂ ਦੀ ਕਰ ਦਿੱਤੀ ਪਰ ਲੇਕਿਨ ਸਰਪੰਚ ਕੋਲੇ ਕੰਮ ਦੀ ਦਸਤਾਵੇਜ਼ ਹੋਊਗਾ ਕਿੱਥੋਂ ਸੋ ਇਹ ਸਕੀਮ ਜਿਹੜੀ ਹੈ ਇੱਕ ਤਰ੍ਹਾਂ ਦੀ ਦਾ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੇ ਸਕੀਮ ਨੂੰ ਖਤਮ ਕੀਤਾਗਾ ਸੋ ਦੇ ਖਿਲਾਫ ਅਸੀਂ 30 ਤਰੀਕ ਨੂੰ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ ਜਿਹਦੇ ਅੰਦਰ ਇਕਲੀ-ਕਲੀ ਮਤਵਾਰੇ ਲੋਕਾਂ ਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਮਜ਼ਦੂਰ ਵਰਗ ਦੇ ਖਿਲਾਫ ਆ ਪੰਜਾਬ ਦੇ ਮਜ਼ਦੂਰਾਂ ਦਾ ਰੋਜ਼ਗਾਰ ਖੋ ਰਹੀ ਆ ਪੰਜਾਬ ਦੇ ਮਜ਼ਦੂਰਾਂ ਨੂੰ ਮਰਨ ਲਈ ਮਜਬੂਰ ਕਰ ਰਹੀ ਆ ਕਿਉਂਕਿ ਇਹ ਵਿਚਾਰੇ ਮਜ਼ਦੂਰ ਬੈਠੇ ਨੇ ਸਾਹਮਣੇ ਇਹਨਾਂ ਨੂੰ 300 ਰੁਪਏ ਦਿਹਾੜੀ ਮਿਲ ਜਾਂਦੀ ਸੀ ਆਪਣੀ ਜ਼ਿੰਦਗੀ ਰਗਾ ਲੰਦੇ ਸੀਗੇ ਸੋ ਇਹਨਾਂ ਤੋਂ ਰੋਜ਼ਗਾਰ ਖੋਣ ਦਾ ਕੰਮ ਜਿਹੜਾ ਭਾਰਤੀ ਜਨਤਾ ਪਾਰਟੀ ਸਰਕਾਰ ਕਰ ਰਹੀ ਆ ਪਰ ਲੇਕਿਨ ਅਸੀਂ ਡਟ ਕੇ ਪੰਜਾਬ ਦੇ ਮਜ਼ਦੂਰਾਂ ਦੇ ਨਾਲ ਆ ਬਿਲਕੁਲ ਵਿਧਾਨ ਸਭਾ ਦਾ ਸੈਸ਼ਨ ਅਸੀਂ ਇਸ ਜਿਹੜਾ ਸੋਧ ਕੀਤੀ ਜਾਂਦਾ ਨਮਦਰਿਕਾ ਚ ਉਹਦਾ ਟਟਕੀ ਵਿਰੋਧ ਕਰਾਂਗੇ ਜਿਸ ਤਰ੍ਹਾਂ ਦੇ ਦਿਓ ਕਿ ਜਿਹੜਾ ਨਮਜੋਤ ਕੋ ਸਿੰਧੂ ਹੈ ਉਹ ਨਦੀ ਗਟਕਰੀ ਸਾਹਮਣ ਹੁਣ ਫੋਟੋ ਨਜ਼ਰ ਆ ਰਹੀ ਹੈ ਉਹਦੇ ਕੀ ਕਹਿੰਦੇ ਦੇਖੋ ਇਹ ਜਿਹੜਾ ਸਿੱਧੂ ਪਰਿਵਾਰ ਆ ਇਹ ਮੈਂ ਸਮਝਦਾ ਲਗਾਤਾਰ ਪਾਰਟੀ ਬਦਲਦਾ ਮਾਹਰ ਬਣ ਚੁੱਕਿਆ ਹੈਗਾ ਕਿਸੇ ਕੋਈ ਵੀ ਪਾਰਟੀ ਨੂੰ ਲੈਣਾ ਚਾਹਦੀ ਕਿ ਨਹੀਂ ਕਿਸੇ ਪਾਰਟੀ ਚ ਜਾ ਦੇ ਜਾਂ ਕਿਸੇ ਪਾਰਟੀ ਚ ਚਲੇ ਜਾਂਦੇ ਨੇ ਕਿ ਸੋ ਮੈਂ ਸਮਝਦਾ ਇਹ ਸੱਤਾ ਦੇ ਭੁੱਖੇ ਨੇਗੇ ਔਰ ਜਿਹਦੇ ਅੰਦਰ ਸੱਤਾ ਦੀ ਭੁੱਖ ਵਗੈਰੇ ਭੁੱਖ ਪੂਰੀ ਨਹੀਂ ਹੁੰਦੀ ਸਰ ਕਾਂਗਰਸ ਪਾਰਟੀ ਇਹ ਕੱਲ ਪਰਦੇਸ ਸੀ ਜੀ ਜਿਵੇਂ ਉਹਨਾਂ ਨੇ ਕਿਹਾ ਸੀ ਕਿ ਸਾਡੀ ਦਿੱਲੀ ਦੇ ਵਿੱਚ ਜਾ ਕੇ ਮੰਨੂ ਇਹ ਕੰਮ ਚਲਾਉਣਾ ਚਾਹੀਦਾ ਦੇਖੋ ਅਸੀਂ ਸਭ ਤੋਂ ਪਹਿਲਾਂ ਸਾਡੇ ਕੋਲੇ ਇੱਕ ਵਿਧਾਨਕਾਰ ਫਾਰਮ ਆ ਸਾਡੇ ਕੋਲੇ ਵਿਧਾਨਕਾਰ ਫਾਰਮ ਆ ਵਿਧਾਨ ਸਭਾ ਕੀ ਜੋ ਸਭਾ ਦੇ ਅੰਦਰ ਬੈਠ ਕੇ ਉਹਦੇ ਖਿਲਾਫ ਮਤਾ ਪਾਵਾਂਗੇ ਜਦੋਂ ਇਸ ਤਰ੍ਹਾਂ ਦੇ ਮਤੇ ਸਾਰੇ ਸਟੇਟਾਂ ਪਾ ਕੇ ਭੇਜਣਗੇ ਤਾਂ ਸੈਂਟਰ ਸਰਕਾਰ ਨੂੰ ਵਾਪਸ ਲੋਗੇ ਸੋ ਸਾਡੇ ਕੋਲੇ ਫੋਰਮ ਹੈ ਜਿ ਬਣੀ ਹੋਈ ਹੈਗੀ ਸੋ ਉਹਨਾਂ ਦੇ ਵਿਚਾਰਾਂ ਦੀ ਸਰਕਾਰ ਹੈ ਨਹੀਂ ਤਾਂ ਇਸ ਤਰ੍ਹਾਂ ਦੇ ਗੱਲਾਂ ਕਰਦੇ ਨੇ ਅਸੀਂ ਤਾਂ ਬਿਲਕੁਲ ਢਟ ਕੇ ਸਕੀਮ ਦਾ ਅਭਰੋਹ ਕਰ ਰਹੇ ਹਾਂ